ਹਾਂ ਬਿਲਕੁਲ ਢਿੱਲੋਂ ਸਾਹਿਬ, ਆਪਣੀ ਖਬਰ ਵੀ ਆ ਇਹ ਜਿਹੜੀ ਇੱਕ ਵਿਅਕਤੀ ਇੱਕ ਮਹੀਨਾ ਦੋ ਵਿਰੋਧੀ ਬਿਆਨ, ਜੈਰਾਮ ਰਮੇਸ਼ ਨੇ RSS ਮੁਖੀ ਦੀ ਪੈਂਤੜੇਬਾਜ਼ੀ ਤੇ ਚੁਟਕੀ ਲਈ ਹੈ ਜੀ।
ਬਿਲਕੁਲ, ਜੈਰਾਮ ਰਮੇਸ਼ ਨੇ ਵੀ ਕਿਹਾ ਤੇ ਬਾਈ ਲਾਲ ਸਿੰਘ ਹੋਰਾਂ ਨੇ ਵੀ ਇਹੀ ਸਵਾਲ ਚੱਕਿਆ। ਉਹਨਾਂ ਨੇ ਉਹਨਾਂ ਨੇ ਕਿਹਾ ਕਿ ਇੱਕ ਮਹੀਨੇ ਦੇ ਵਿੱਚ ਦੋ ਬਿਆਨ ਇੱਕ ਬੰਦਾ, ਉਹ ਕਿਵੇਂ ਹੈ? ਕਿਉਂਕਿ ਥੋੜਾ ਸਮਾਂ ਪਹਿਲਾਂ ਇਹਨੇ ਗੱਲ ਕਹੀ ਸੀ ਮੋਹਨ ਭਾਗਵਤ ਨੇ ਕਿ ਜਦੋਂ ਇਹ ਭਾਸ਼ਣ ਕਰਦਾ ਸੀ ਕਿਤੇ, ਇਹਨੇ ਕਿਸੇ ਪੁਰਾਣੇ RSS ਦੇ ਲੀਡਰ ਦੀ ਗੱਲ ਕੀਤੀ ਕਿ ਉਹ ਉਸ RSS ਦੇ ਲੀਡਰ ਦਾ ਜੀ ਮਾਨ ਸਨਮਾਨ ਕੀਤਾ।
ਹਾਂ ਹਾਂ
ਜਦੋਂ ਉਹਨੂੰ ਲੋਹ ਦੇ ਮੋਢਿਆਂ ਦੇ ਉੱਤੇ ਲੋਈ ਰੱਖਤੀ, ਲੋਈ ਪਾਤੀ, ਤੁਹਾਨੂੰ ਪਤਾ ਨਹੀਂ ਲੋਈ ਜੀ ਪਾਉਣ ਦਾ ਇੱਕ ਹੈਗਾ ਰਿਵਾਜ।
ਜੀ ਜੀ।
ਉਹਦੇ ਮੋਢਿਆਂ ਤੇ ਲੋਈ ਰੱਖਤੀ, ਉਹ ਕਹਿੰਦਾ ਵੀ ਤੁਸੀਂ ਫਿਰ ਇਹਦਾ ਮਤਲਬ ਇਹ ਸਮਝਦੇ ਹੋ ਕਿ ਮੇਰੀ ਹੁਣ ਲੋੜ ਨਹੀਂ, ਮੇਰੀ ਉਮਰ ਵੱਧ ਗਈ ਹੈ।
ਸ਼ਰਮ ਵਾਲੀ ਲੋਈ ਢਿੱਲੋਂ ਸਾਹਿਬ, ਇਹਨੂੰ ਸ਼ਰਮ ਵਾਲੀ ਲੋਈ ਕਹਿੰਦੇ ਆ ਜੀ।
ਇਹਨੂੰ ਸ਼ਰਮ ਵਾਲੀ ਲੋਈ ਕਹਿੰਦੇ, ਜੋ ਮਰਜ਼ੀ ਕਹਿ ਲਓ। ਤਾਂ ਉਦੋਂ ਉਹਨਾਂ ਨੇ ਕਹਿੰਦਾ ਪਝੱਤਰ ਸਾਲ ਦੀ ਉਮਰ ਤਾਂ ਮੇਰੀ ਵੀ ਹੋਣ ਵਾਲੀ ਹੋ ਗਈ ਭਾਈ, ਹੁਣ ਤੇ ਮੇਰੀ ਵੀ ਮੈਂ ਵੀ ਲੋਈ ਪਾ ਲੈਣੀ ਹੈ।
ਹੂੰ ਹੂੰ।
ਤੇ ਨਾਲ ਹੀ ਉਹਨਾਂ ਦਾ ਇਸ਼ਾਰਾ ਸੀ ਵੀ ਕਿਉਂਕਿ ਜਿਹੜਾ ਮਾਰਗਦਰਸ਼ਕ ਮੰਡਲ ਸੀਗਾ ਇਹ ਰਾਹੁਲ ਗਾਂਧੀ ਨੇ ਨਹੀਂ ਬਣਾਇਆ ਸੀ, ਇਹ ਮੋਦੀ ਨੇ ਬਣਾਇਆ ਸੀ।
ਹੂੰ ਹੂੰ।
ਦੋ ਹਜ਼ਾਰ ਚੌਦਾਂ ਜਦੋਂ ਮੋਦੀ ਪਾਵਰ ਦੇ ਵਿੱਚ ਆ ਗਿਆ ਸੀ ਤੇ ਫਿਰ ਇਹਨੇ ਕਿਹਾ ਜੀ ਜਿਹੜੇ ਆ ਵੱਡੇ ਲੀਡਰ ਆ, ਲਾਲ ਕ੍ਰਿਸ਼ਨ ਅਡਵਾਨੀ ਹੋ ਗਿਆ, ਮੁਰਲੀ ਮਨੋਹਰ ਜੋਸ਼ੀ ਹੋ ਗਏ, ਇਹ ਵੱਡੇ ਲੀਡਰ ਆ ਜਿਹੜੇ ਸਿਆਣੇ ਬੰਦੇ ਆ ਜੀ, ਇਹ ਹੁਣ ਇਲੈਕਸ਼ਨ ਵਗੈਰਾ ਤਾਂ ਲੜ ਨਹੀਂ ਸਕਦੇ, ਹੁਣ ਆਪਾਂ ਇਹਨਾਂ ਦਾ ਕੀ ਕਰੀਏ? ਕਹਿੰਦੇ ਜੀ ਇਹਨਾਂ ਨੂੰ ਮਾਰਗਦਰਸ਼ਕ ਮੰਡਲ ਚ ਪਾ ਦਿਓ। ਹੁਣ ਉਹ ਮੰਡਲ ਚ ਪਾ ਤੇ ਉਹ ਮੰਡਲ ਚ ਹੀ ਪਏ ਹੋਏ ਆ, ਨਾ ਉਹਨਾਂ ਨੂੰ ਤੋਂ ਕੋਈ ਮਾਰਗ ਪੁੱਛਦਾ ਤੇ ਨਾ ਉਹ ਮਾਰਗ ਦੱਸਦੇ ਆ ਵੀ ਤੁਸੀਂ ਕਿਹੜੇ ਪਾਸੇ ਜਾਂਦੇ ਹੋ। ਸਗੋਂ ਆਪਾਂ ਅਡਵਾਨੀ ਸਾਹਿਬ ਨੂੰ ਤਾਂ ਕਈ ਵਾਰੀ ਦੇਖਿਆ ਵੀ ਉਹ ਹੱਥ ਬੰਨ੍ਹ ਕੇ ਖੜੇ ਹੁੰਦੇ ਆ, ਉਹ ਫਤਿਹ ਬੁਲਾਉਂਦੇ ਆ ਇਹਨੂੰ ਆਪਣੇ ਨੂੰ ਨਰਿੰਦਰ ਮੋਦੀ ਨੂੰ, ਤੇ ਮੂੰਹ ਪਰੇ ਕਰ ਲੈਂਦੇ ਆ। ਇਹ ਹਾਲਤ ਬਣੀ ਵੀ ਹੈ।
ਜੀ ਜੀ।
ਤਾਂ ਉਹ ਇਸ ਕਿਸਮ ਦੀ ਉਹਨਾਂ ਨੇ ਜਿਹੜੀ ਕਹਾਣੀ ਕੀਤੀ ਸੀ ਵੀ ਹੁਣੇ ਮਾਰਗਦਰਸ਼ਕ ਮੰਡਲ 'ਚ ਪੈ ਜਾਣੇ, ਪਰ ਮੋਦੀ ਹੈ, ਮੋਦੀ ਹੁਣ ਮਾਰਗਦਰਸ਼ਕ ਮੰਡਲ ਦੇ ਵਿੱਚ ਕਿਵੇਂ ਪੈਂਦਾ? ਹੁਣ ਇਹ ਜੋ ਲਾਲ ਸਿੰਘ ਹੋਰਾਂ ਨੇ ਗੱਲ ਕਹੀ ਨਾ, ਅਸਲ ਦੇ ਵਿੱਚ ਸੌ ਸਾਲ ਪੂਰੇ ਹੋਣ ਵਾਲੇ ਆ RSS ਨੂੰ ਬਣੀ ਨੂੰ, ਉੱਨੀ ਸੌ ਪੱਚੀ ਦੇ ਵਿੱਚ RSS ਬਣੀ ਸੀ ਜਾਂ ਪੂਰੇ ਹੋ ਗਏ ਹੈ।
ਜੀ,
ਉਹਦੇ ਸੰਬੰਧ ਵਿੱਚ ਇੱਕ ਭਾਸ਼ਣ ਲੜੀ ਸ਼ੁਰੂ ਕੀਤੀ ਸੀ ਦਿੱਲੀ ਦੇ ਵਿੱਚ ਇਹਨਾਂ ਨੇ ਆ ਕੇ ਤਿੰਨ ਦਿਨਾਂ ਦੀ।
ਹੂੰ।
ਤਿੰਨ ਦਿਨਾਂ ਦੀ ਭਾਸ਼ਣ ਲੜੀ ਦੇ ਵਿੱਚ ਸਵਾਲ ਜਵਾਬ ਹੋਏ, ਢਾਈ ਘੰਟੇ ਲਗਭਗ ਸਵਾਲਾਂ ਦੇ ਜਵਾਬ ਦਿੱਤੇ ਮੋਹਨ ਭਾਗਵਤ ਨੇ। ਜਦੋਂ ਕੋਈ ਭਾਗਵਤ ਨੂੰ ਇਹ ਸਵਾਲ ਪੁੱਛਿਆ ਗਿਆ ਤੇ ਉਹ ਕਹਿੰਦਾ ਵੀ ਮੈਂ ਕਦੋਂ ਕਿਹਾ ਕਿ ਮੈਂ ਰਿਟਾਇਰ ਹੋਣਾ, ਨਾ ਮੈਂ ਮੋਦੀ ਹੋਰਾਂ ਨੂੰ ਕਿਹਾ ਰਿਟਾਇਰ ਹੋਣਾ, ਮਰਜ਼ੀ ਹੈ ਕਿਸੇ ਦੀ ਕੋਈ ਰਿਟਾਇਰ ਹੋਵੇ ਜਾਂ ਨਾ ਹੋਵੇ। ਉਹਨੇ ਕਿਹਾ, ਫਿਰ ਉਹਨੂੰ ਇਹ ਵੀ ਪੁੱਛਿਆ ਵੀ ਤੁਹਾਡੇ 'ਚ ਕੋਈ ਮਤਭੇਦ? ਉਹ ਕਹਿੰਦਾ ਮਤਭੇਦ ਵੀ ਹੈਗੇ ਆ, ਮਤਭੇਦ ਕਹਿੰਦਾ ਹੁੰਦੇ ਆ, ਮਨਭੇਦ ਨਹੀਂ ਹੈ ਸਾਡੇ 'ਚ, ਮਤਭੇਦ ਹੈਗੇ ਵਗੈਰਾ ਵਗੈਰਾ, ਉਹ ਗੱਲਾਂ ਕਰੀ ਗਈਆਂ। ਫਿਰ ਉਹਨੂੰ ਇਹ ਵੀ ਪੁੱਛਿਆ ਗਿਆ ਵੀ ਕੀ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਦੀ ਚੋਣ ਹੋਈ ਹੈ, ਤੁਸੀਂ ਕਿਉਂ ਨਹੀਂ ਹੋ ਰਹੀ? ਕਹਿੰਦਾ ਜੇ ਸਾਡੇ ਪਾਸ ਦਾ ਰੋਗ ਹੁੰਦਾ ਤਾਂ ਫਿਰ ਇਹ ਹੁਣ ਤੱਕ ਹੁੰਦੀ ਨਾ, ਹੋ ਜਾਣੀ ਸੀ, ਵਗੈਰਾ ਵਗੈਰਾ ਕਰਦਾ ਰਿਹਾ। ਮਤਲਬ ਹੈ ਵੀ ਜਿਸ ਢੰਗ ਦੇ ਨਾਲ ਉਹ ਪਿੱਛੇ ਹਟਿਆ, ਜੈਰਾਮ ਰਮੇਸ਼ ਨੇ ਚੁਟਕੀ ਲਈ ਹੈ। ਮਹੀਨਾ ਇੱਕ ਇੱਕ ਮਹੀਨੇ ਦੇ ਵਿੱਚ ਬੰਦਾ ਦੋ ਸਟੈਂਡ ਬਦਲ ਗਿਆ, ਇਹ ਇਹਨੂੰ ਕੀ ਠੀਕ ਸਮਝ ਗਏ ਪਰ RSS ਇੱਕ ਅਜਿਹੀ ਖਤਰਨਾਕ ਚੀਜ਼ ਹੈ, ਇਹ ਇਹ ਪੜ੍ਹੇ ਲੋਹਾਰੇ ਤਰਖਾਣੇ ਦੇਖੇ ਹੈ।
ਜੀ। ਹੂੰ ਹੂੰ।
ਉੱਨੀ ਸੌ ਅਠਤਾਲੀ ਦੇ ਵਿੱਚ ਜਦੋਂ ਮਹਾਤਮਾ ਗਾਂਧੀ ਦਾ ਕਤਲ ਹੋਇਆ, RSS ਤੇ ਉਸ ਵੇਲੇ ਪਾਬੰਦੀ ਲੱਗ ਗਈ ਸੀ। ਫਿਰ RSS ਦੇ ਉੱਤੇ ਪਾਬੰਦੀ ਲੱਗੀ ਐਮਰਜੈਂਸੀ ਦੇ ਵਿੱਚ ਫਿਰ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਬਾਬਰੀ ਮਸਜਿਦ ਢਾਈ ਆ, ਉਦੋਂ ਵੀ ਪਾਬੰਦੀ ਲੱਗੀ ਸੀ।
ਜੀ।
ਇਹਦੇ ਨਾਲ ਤੁਸੀਂ ਦੇਖੋ ਜੀ, ਇੱਕ ਹੋਰ ਸਵਾਲ ਹੋਇਆ ਸੀ ਕਿ ਤੁਹਾਡੀ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਨਾਲ ਕਿਵੇਂ ਹੈ, ਸਰਕਾਰ ਨਾਲ ਕਿਵੇਂ ਹੈ, ਤੇ ਉਹਨਾਂ ਨੇ ਕਿਹਾ ਕਿ ਸਾਡੀ ਤਾਂ ਹਰ ਸਰਕਾਰ ਨਾਲ ਠੀਕ ਹੁੰਦੀ ਹੈ, ਹਰ ਸਰਕਾਰ ਸਾਨੂੰ ਕੋਆਪਰੇਟ ਕਰਦੀ ਹੈ।
ਹੂੰ ਹੂੰ
ਇਹਨਾਂ ਨੇ ਉਸ ਵੇਲੇ ਅੰਗਰੇਜ਼ਾਂ, ਜਿਹੜਾ ਸਾਵਰਕਰ ਹੈ, ਸਾਵਰਕਰ ਨੇ ਅੰਗਰੇਜ਼ਾਂ ਨੂੰ ਵੀ ਇਹੀ ਲਿਖਿਆ ਸੀ, RSS ਦਾ ਜਿਹੜਾ ਉਸ ਵੇਲੇ ਦਾ ਮੁਖੀ ਸੀ, ਕਿ ਮੈਨੂੰ ਬਾਹਰ ਕੱਢ ਦਿਓ, ਮੈਂ ਤੁਹਾਡੇ ਕੰਮ ਆਊਂਗਾ, ਕਿ ਮੈਂ ਤੁਹਾਡੇ ਲਈ ਕੰਮ ਕਰੂੰਗਾ। ਫਿਰ ਜਦੋਂ ਮਹਾਤਮਾ ਗਾਂਧੀ ਮਰਿਆ, ਉਦੋਂ ਵੀ ਇਹਨਾਂ ਨੇ ਬਹੁਤ ਚਿੱਠੀਆਂ ਲਿਖੀਆਂ ਸੀ ਜੀ ਸਾਨੂੰ ਮਾਫ ਕਰ ਦਿਓ। ਬਾਅਦ ਦੇ ਵਿੱਚ ਇਹਨਾਂ ਨੂੰ ਮਾਫੀ ਵੀ ਇਹਨਾਂ ਨੇ ਮੰਗ ਲਈ। ਫਿਰ ਇੰਦਰਾ ਗਾਂਧੀ ਨੇ ਜਦੋਂ ਐਮਰਜੈਂਸੀ ਲਾਈ, ਇਹਨਾਂ ਨੇ ਐਮਰਜੈਂਸੀ ਦੀ ਵੀ ਹਮਾਇਤ ਕੀਤੀ ਸੀ।
ਹੂੰ ਹੂੰ
ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਤੇ ਦੁਬਾਰਾ ਉਹ ਤੋਂ ਬਾਅਦ ਇਲੈਕਸ਼ਨ ਹੁੰਦੀ ਆ, ਉਦੋਂ ਇਹਨਾਂ ਨੇ RSS ਦੀ ਮਦਦ, RSS ਨੇ ਕਾਂਗਰਸ ਪਾਰਟੀ ਦੀ, ਰਾਜੀਵ ਗਾਂਧੀ ਦੀ ਮਦਦ ਕੀਤੀ ਸੀ।
ਹੂੰ ਹੂੰ
ਮਤਲਬ ਇਹ ਐਡੀ ਖਤਰਨਾਕ ਜਮਾਤ ਹੈ ਕਿ ਇਹ ਮਤਲਬ ਜਿਵੇਂ ਕਹਿੰਦੇ ਹੁੰਦੇ ਨਾ ਵੀ ਲੋੜ ਮੁਤਾਬਕ ਕਿਸੇ ਨੂੰ ਬਾਪ ਬਣਾ ਸਕਦੀ ਹੈ, ਕਦੇ ਨੂੰ ਵੀ ਬਾਪ ਬਣਾਉਣ ਵਾਲੀ ਗੱਲ ਕਰ ਸਕਦੀ ਹੈ। ਇਹ ਕਰਨਗੇ ਕੀ ਪਤਾ, ਕੋਈ ਭੱਜਣ ਦੀ ਗੱਲ ਨਹੀਂ।
ਹੂੰ
ਲੜਾਈ ਚੱਲ ਰਹੀ ਹੈ ਅੰਦਰ ਖਾਤੇ, ਬਹੁਤ ਤਿੱਖੀ ਲੜਾਈ ਹੈ। ਇਹ ਤਿੱਖੀ ਲੜਾਈ ਦਾ ਅੰਤ ਕੀ ਹੁੰਦਾ ਹੈ, ਇਹ ਵੇਖਣ ਵਾਲੀ ਗੱਲ ਹੈ। ਭੱਜਣ ਭਜਾਉਣ ਵਾਲੀ ਕੋਈ ਗੱਲ ਨਹੀਂ, ਉਹ ਸਟ੍ਰੈਟਜੀ ਬਣਾ ਲੈਂਦੇ ਆ, ਆਪਦੀ ਦਾਅ ਪੇਚ ਬਦਲਦੇ ਕਿ ਹੁਣ ਉਹਨਾਂ ਦਾ ਦਾਅ ਪੇਚ ਕੀ ਹੈ। ਪਰ ਮੈਨੂੰ ਜੋ ਜਾਪਦਾ ਨਾ, ਕਿਉਂਕਿ ਪਝੱਤਰ ਸਾਲ ਵਾਲੀ ਗੱਲ ਪੂਰੀ ਵੀ ਕਰਨਗੇ ਤੇ ਇਹ ਅਜੇ ਨਹੀਂ ਕਰਦੇ, ਕਿਉਂਕਿ ਪਝੱਤਰ ਸਾਲ ਦਾ ਮਤਲਬ ਇਹ ਹੈ ਜਿਹੜੀ ਪਹਿਲਾਂ ਇਹਨਾਂ ਨੇ ਬਣਾਇਆ ਸੀ ਕਿ ਜਿਹੜਾ ਪਝੱਤਰ ਸਾਲ ਦਾ ਹੋ ਗਿਆ ਚੋਣ ਨਹੀਂ ਲੜੂਗਾ।
ਹੂੰ ਜੀ, ਜੀ।
ਜੇ ਹੁਣ ਮੋਦੀ ਜੀ ਪਝੱਤਰ ਸਾਲ ਦੇ ਹੋ ਜਾਂਦੇ ਹੈ, ਚੋਣ ਤਾਂ ਲੜ ਚੁੱਕੇ ਹੈ। ਉਨੱਤੀ ਤੱਕ ਇਹਨਾਂ ਨੇ ਪ੍ਰਾਈਮ ਮਿਨਿਸਟਰ ਜਿਹੜੀ ਹੈ ਪਾਰਲੀਮੈਂਟ ਦੀ ਮਿਆਦ ਹੈ।
ਹੂੰ
ਹੋ ਸਕਦਾ ਹੈ ਕਿ ਕੱਲ ਨੂੰ ਜਦੋਂ ਰਾਸ਼ਟਰਪਤੀ ਸਾਹਿਬਾ ਮੁਰਮੂ ਦ੍ਰੋਪਦੀ ਸਾਹਿਬ ਸਾਹਿਬਾ ਰਿਟਾਇਰ ਹੋ ਗਏ, ਉਹਨਾਂ ਦੀ ਸੀਟ ਖਾਲੀ ਹੋਊਗੀ, ਉਦੋਂ ਸੰਭਾਵਨਾ ਇਹ ਬਣਦੀ ਹੈ ਕਿ ਮੋਦੀ ਸਾਹਿਬ ਜਿਹੜੇ ਹੈਗੇ ਉਹ ਰਾਸ਼ਟਰਪਤੀ ਵਾਲੇ ਪਾਸੇ ਚਲੇ ਜਾਣ ਤੇ ਪ੍ਰਧਾਨ ਮੰਤਰੀ ਕਿਸੇ ਨੂੰ ਹੋਰ ਬਣਾ ਲੈਣ, ਕਿਉਂਕਿ ਰਾਸ਼ਟਰਪਤੀ ਦੀ ਬਹੁਤੀ ਕੋਈ ਗੱਲਬਾਤ ਨਹੀਂ ਹੁੰਦੀ ਵੀ ਮੈਂ ਕਿਹੜਾ ਚੋਣ ਲੜਦਾ ਜੀ, ਪਝੱਤਰ ਸਾਲ ਦੇ ਪੂਰੇ ਹੋ ਗਏ, ਮੈਨੂੰ ਰਾਸ਼ਟਰਪਤੀ ਬਣਾ ਦਿਓ।
ਹੂੰ ਹੂੰ ਹੂੰ
ਤੇ ਫਿਰ ਆ ਜਿਹੜੇ ਮਿੱਤਰ ਪਿਆਰੇ ਹੈਗੇ ਆ ਅਦਾਨੀ ਅੰਬਾਨੀ, ਇਹ ਛੋਟ ਹੁੰਦੀ ਹੈ ਰਾਸ਼ਟਰਪਤੀ ਨੂੰ ਤੇ ਗਵਰਨਰ ਨੂੰ ਵੀ ਇਹਦੇ ਖਿਲਾਫ ਕੋਈ ਕੇਸ ਨਹੀਂ ਚੱਲ ਸਕਦਾ, ਨਾਲੇ ਬੁਢਾਪਾ ਸੁਰੱਖਿਅਤ ਹੋ ਜਾਊਗਾ।
ਹੂੰ ਹੂੰ।
ਇਹ ਗੱਲ ਹੋ ਸਕਦੀ ਹੈ ਜੀ।